ਸਾਰੀਆਂ ਸਕਰੀਨਾਂ ਤੋੜਤੀਆਂ ਯਾਰ ਆਪਾਂ ਤੇ। ਹਾਂਜੀ ਬਾਈ, ਹਾਂਜੀ ਬੱਲ ਬਾਈ। ਵੈਸਟ ਰੇਡਰ ਤੇ ਜਾਫੀ ਵਾਲਾ ਹਾਰ ਲਿਆ ਖੜਾ, ਉਹ ਲੈ ਜਾਣ ਜੀ। ਤੇ ਸ਼ੀਲੂ ਦਾ ਐਕਸਟਰਾ ਹਾਰਲੇ ਖੜਾ, ਉਹ ਵੀ ਲੈ ਜੇ। ਤੇ ਮੇਰੇ ਤੋਂ ਪਿਆਰਾ ਮਨ ਵੀ ਮਾਈਕ ਲੈ ਜੇ। ਹੁਣ ਮਾਈਕ ਚਾਹੀਦਾ ਆਪਾਂ ਨੂੰ ਹਾਰੇ? ਓਕੇ, ਦੱਸੋ। ਹਾਂਜੀ।
ਭਾਜੀ, ਮੇਰੀ ਗੱਲ ਸੁਣੋ ਵੀਰੇ, ਤੁਸੀਂ ਸਕਰੀਨਾਂ ਤੋੜਦੇ ਪਏ, ਕਿਸੇ ਗਰੀਬ ਦਾ ਉਹ ਬਿਜ਼ਨਸ ਆ, ਉਹ ਕਮਾਈ ਕਰਦਾ, ਉਹਨੂੰ ਤੋੜ ਕੇ ਕੀ ਕਰ ਲਓਗੇ ਯਾਰ ਤੁਸੀਂ? ਉੱਥੇ ਕੀ ਠੁੱਡ ਮਾਰ ਕੇ ਕੀ ਕਰ ਲਓਗੇ ਯਾਰ? ਜੇ ਇੰਨੀ ਤੁਹਾਡੇ ਕੰਡ ਲੜਦੀ Kabaddi ਤੁਸੀਂ ਖੇਡ ਲਓ, ਇਹਨਾਂ ਨਾਲ ਖੇਡ ਕੇ ਤੇ ਦੇਖੋ, ਸਾਡੇ ਕੋਲ ਇੱਕ ਧੱਫਾ ਨਹੀਂ ਸਹਿਆ ਜਾਣਾ। ਕਾਹਤੇ ਸਕਰੀਨਾਂ ਤੋੜਨ ਦੇ ਯਾਰ? ਕਿਸੇ ਗਰੀਬ ਦੀ ਆ, ਉਹ ਤੋਂ ਕਮਾਈ ਕਰਦਾ ਭਾਜੀ। ਹੁਣ ਤੁਹਾਡਾ ਕੋਈ ਘਰ ਤੋੜੇ ਜਾਂ ਕਮਾਈ ਤੋੜੇ ਤੇ ਸਹੀ ਲੱਗਦਾ ਯਾਰ? ਪਲੀਜ਼ ਯਾਰ ਨਾ ਕਰੋ। ਉਹ ਵੀਰ ਆ ਕੇ ਇੱਥੇ ਰੋਣ ਡਿਆ ਵੀ ਸਾਡੀਆਂ ਸਕਰੀਨ, ਪਲੀਜ਼ ਨਾ ਕਰੋ ਯਾਰ। ਚੀਜ਼ਾਂ ਤੋੜ ਕੇ ਕੀ ਮਿਲਣਾ ਯਾਰ? ਪਲੀਜ਼ ਨਾ ਕਰੋ। ਅਗਲੇ ਸਾਲ ਹੀ ਯਾਰ ਨਾ ਕੁਝ ਵੀ ਨਹੀਂ ਲਾਵਾਂਗੇ ਫਿਰ ਉਹਦਾ ਤੇ ਉਹਨੇ ਵਿਚਾਰੇ ਨੇ ਕਮਾਈ ਕੀ ਕਰਨੀ, ਉਹਦੇ ਨੁਕਸਾਨ ਕਰਕੇ ਚਲ ਗਿਆ ਹਨਾ। ਪਲੀਜ਼ ਨਾ ਤੋੜੋ ਭਾਜੀ, ਕੋਈ ਚੀਜ਼ ਨਾ ਤੋੜੋ, ਆਰਾਮ ਨਾਲ ਚੱਲ ਜਾਓ। ਆਪਾਂ ਅਗਲੀ ਬਾਰਾਂ ਤਰੀਕ ਨੂੰ ਇਹ ਸਾਰਾ ਦੋ ਹਜ਼ਾਰ ਛੱਬੀ ਚ ਕੱਢਣਾ, ਜਿੱਦਾਂ ਪਿਛਲੀ ਵਾਰੀ ਆ ਸੇਮ ਚੀਜ਼ ਹੋਈ ਸੀਗੀ। ਤੁਸੀਂ ਕਹਿੰਦੇ ਕੱਢਿਆ ਨਹੀਂ, ਐਸੇ ਕਰਕੇ ਨਹੀਂ ਕੱਢਿਆ। ਦੱਸੋ ਕਿੱਦਾਂ ਕੱਢਾਂਗੇ? ਇੱਥੇ ਕੋਈ ਤੁਹਾਡੇ ਚੋਂ ਜਿਹੜਾ ਮਰਜ਼ੀ ਇੱਥੇ ਇੱਕ ਸਾਈਕਲ ਕੱਢ ਕੇ ਦਿਖਾ ਦੇ, ਕਿੱਦਾਂ ਕਰ ਲਾਂਗੇ ਵੀਰੇ? ਇਹ ਛੱਬੀ ਤਰੀਕ ਨੂੰ ਹੁਣ ਦੋ ਹਜ਼ਾਰ ਛੱਬੀ ਚ ਕੱਢਾਂਗੇ, ਜਿੱਦਾਂ ਐਤਕੀ ਬਾਰਾਂ ਤਰੀਕ ਨੂੰ ਹਾਰਲੇ ਕੱਢਿਆ, ਅਗਲੀ ਬਾਰਾਂ ਨੂੰ ਹੁਣ ਆਹ ਟਰੈਕਟਰ ਦੇ ਨਾਲ ਆ ਪੰਜ ਸੱਤ ਬੁਲਟ ਹੈਗੇ ਸਾਰੇ, ਉਦੋਂ ਹੀ ਕੱਢਾਂਗੇ ਭਾਜੀ। ਜਾਂ ਤੇ ਆਪਣੀ ਆਪਣੀ ਜਗ੍ਹਾ ਤੇ ਬੈਠ ਜਾਓ, ਜੇ ਇੱਕ ਅੱਧਾ ਮਿੰਟ 'ਚ ਬਹਿ ਜਾਂਦੇ ਆ ਤੇ ਠੀਕ ਆ, ਨਹੀਂ ਤੇ ਫਿਰ ਸਾਡੇ ਵੱਲੋਂ ਫਤਿਹ ਹੀ ਆ ਭਾਜੀ।
ਮੇਰੀ ਬੇਨਤੀ ਆ ਬਈ, ਹਾਰਲੇ ਦੀਆਂ ਜਿਹੜੀਆਂ ਬੈਸਟ ਵਾਲੀਆਂ, ਉਹ ਬੈਸਟ ਜਾਫੀ ਦੇ ਰੇਡਰ ਵਾਲੀਆਂ ਚਾਬੀਆਂ ਜੀ, ਉਹ ਕਿਹਦੇ ਕੋਲ ਆ ਗਈਆਂ? ਤੁਹਾਡੇ ਕੋਲ ਆ? ਇਧਰੋਂ ਫੜ ਲਓ ਚਾਬੀ। ਸਾਰੀਆਂ ਪਲੇਅਰਾਂ ਕੋਲ ਹੀ ਆ ਜੀ ਚਾਬੀਆਂ। ਆ ਆ ਆ ਰਾਜੇ ਉਧਰ ਆ ਵੀਰੇ। ਹਾਂ। ਚਲੋ, ਪਿਆਰਾ ਮਨ ਵੀ ਮੈਕ ਲੈ ਜੇ ਜੀ।